ਮੈਂ BA ਕੀਤੀ ਹੈ ਵੀਰ ਜੀ।
BA ਕੀਤੀ ਆ ਤੇ ਫਿਰ ਅੱਗੇ ਨਹੀਂ ਪੜ੍ਹੇ?
ਨਹੀਂ ਜੀ, ਕੁਛ ਮਜਬੂਰੀਆਂ ਸੀਗੀਆਂ, ਨਹੀਂ ਪੜ੍ਹਿਆ। ਪੜ੍ਹਾਈ ਤਾਂ ਨਹੀਂ ਹੋਣੀ ਹੈਗੀ ਹੁਣ। ਤੇ ਕੁਛ ਮੰਮੀ ਇਕੱਲੇ ਕੰਮ ਕਰਦੇ ਸੀਗੇ ਤੇ ਮੈਂ ਸੋਚਿਆ ਮਦਦ ਕਰਾਂ। ਮੇਰੇ ਫਾਦਰ ਸਾਹਿਬ ਢਿੱਲੇ ਰਹਿੰਦੇ ਸੀ ਜੀ।
ਬਿਮਾਰ ਨੇ ਹੈਂ?
ਹਾਂਜੀ, ਮੈਂ ਜਦੋਂ BA ਕਰਦੀ ਸੀ ਉਦੋਂ ਵੀ ਮੈਂ ਦਿਹਾੜੀ ਦੇ ਉੱਤੇ ਕੀਤੇ ਸਬਜ਼ੀ ਤੋੜੀ।
ਪਿੰਡ ਦੇ ਵਿੱਚ।
ਹਾਂਜੀ, ਸੋਚਿਆ ਤਾਂ ਸੀਗਾ ਵੀ ਅੱਗੇ ਪੜਾਂਗੇ। ਅਸਲ 'ਚ ਮੇਰਾ ਏਮ ਤਾਂ ਸੀਗਾ ਵੀ ਮੈਂ ਸਪੋਰਟਸ ਵਾਲੇ ਕੋਟੇ ਸੀਗੀ, ਇੱਥੇ ਖੇਡੀ ਵੀ ਹਾਂ, ਯੂਨੀਵਰਸਿਟੀ ਖੇਡਦੇ
ਸੋਚਿਆ ਸੀ ਵੀ ਖੇਡਾਂਗੇ, ਪੜਾਂਗੇ
ਤੇ ਫਿਜ਼ੀਕਲ ਦੇ ਟੀਚਰ ਬਣਾਂਗੇ। ਬੱਚੇ ਨੂੰ ਖੇਡਣ ਨੂੰ ਮੈਨੂੰ ਬਹੁਤ ਸ਼ੌਂਕ ਸੀਗਾ ਵੀ ਮੈਂ ਆਪਦੀ ਕੋਈ ਟੀਮ ਲੈ ਕੇ ਜਾਇਆ ਕਰੂੰ ਖੇਡਣ ਵਾਸਤੇ, ਪਰ ਕੁਛ ਮਜਬੂਰੀ ਕਰਕੇ ਮੈਂ ਕੰਮ 'ਚ ਪੈ ਗਈ ਸੀ।
ਜੋ ਇੱਥੋਂ BA ਕੀਤੀ ਹੈ, ਇਸੀ ਕਾਲਜ ਦੇ ਵਿੱਚ ਪੜ੍ਹੀ ਆ ਤੇ ਇਸੀ ਕਾਲਜ ਦੇ ਗੇਟ ਅੱਗੇ ਉਸਨੇ ਆਪਣੀ ਫਰੈਂਡ ਨਾਲ ਮਿਲ ਕੇ ਰੇਹੜੀ ਲਗਾਈ ਆ। ਦੂਸਰੀ ਫਰੈਂਡ ਨਾਲ ਦੇ ਪਿੰਡ ਦੀ ਆ, 12 ਪੜ੍ਹੀ ਆ ਅਤੇ ਹੁਣ ਇਸੀ ਕਾਲਜ ਦੇ ਵਿੱਚ ਐਡਮਿਸ਼ਨ ਲੈ ਗਈ। ਜਿਸ ਕਾਲਜ ਦੇ ਵਿੱਚ ਪੜ੍ਹੇ ਹੋ, ਉਸੀ ਕਾਲਜ ਦੇ ਅੱਗੇ ਰੇਹੜੀ ਲਗਾਉਣਾ ਕਿੰਨਾ ਕੁ ਔਖਾ ਲੱਗਿਆ ਪਹਿਲਾਂ ਪਹਿਲਾਂ?
ਬਹੁਤ ਔਖਾ ਲੱਗਿਆ ਜੀ ਸਾਨੂੰ। ਟੀਚਰ ਆਉਂਦੇ ਸੀ ਤਾਂ ਅਸੀਂ ਇੱਧਰ ਉੱਧਰ ਹੋ ਜਾਂਦੇ ਸੀ।
ਲੁਕਦੇ ਸੀ।
ਪਹਿਲਾਂ ਬਹੁਤ ਔਖਾ ਲੱਗਿਆ ਸੀ ਸਾਨੂੰ। ਕੰਮ 'ਚ ਤਾਂ ਕੋਈ ਮਿਹਣਾ ਨਹੀਂ ਹੈਗਾ ਜੀ, ਵੀ ਘਰੇ ਬੈਠਣ ਤੋਂ ਕੋਈ ਦਿੰਦਾ ਵੀ ਨਹੀਂ ਹੈਗਾ। ਹੁਣ ਜਿੱਥੇ ਅਸੀਂ ਕਰਦੇ ਹੈਗੇ ਤਾਂ ਆਪਣੀ ਆਉਣ ਲਈ ਹੋ ਸਕਦਾ ਉਹਦੀ ਪੜ੍ਹਾਈ ਲਈ ਖਰਚਾ ਕੱਢ ਸਕੀਏ, ਉਹਦੀ ਮਾਤਾ ਪਿਤਾ ਦੀ ਮਦਦ ਕਰ ਸਕੀਏ। ਜੋ ਮੇਰੇ ਮੰਮੀ ਕੰਮ ਕਰਦੇ ਨੇਗੇ ਇਕੱਲੇ, ਵੀ ਉਹਨਾਂ ਦੀ ਮਦਦ ਕਰ ਦਾਂਗੇ। ਇਹ ਚੀਜ਼ ਨੂੰ ਸ਼ਰਮ ਤਾਂ ਕਰਕੇ ਹਟ ਗਈ ਸੀਗੀ ਵੀ ਘਰ ਦੇ ਹਾਲਾਤ ਦੇਖੇ ਅਸੀਂ ਆਪਦੇ ਆਪ।
ਹਾਲਾਤ ਵੱਡੇ ਸੀ, ਹੈ ਨਾ?
ਹਾਂਜੀ।
ਸ਼ਰਮ ਛੋਟੀ ਸੀ।
ਹਾਂਜੀ, ਬਾਹਰੇ ਲੁਕ ਲੁਕ ਕੇ ਕੰਮ ਕਰਦੇ ਆਪਾਂ ਨੂੰ ਨਹੀਂ ਪਤਾ ਹੈਗਾ, ਇੱਥੇ ਇਹਦੇ ਵਿੱਚ ਕਰਨ ਤਾਂ ਕੋਈ ਸ਼ਰਮ ਨਹੀਂ ਹੈਗੀ, ਤਾਂ ਕਰਕੇ ਸੋਚ ਲਿਆ ਸੀਗਾ।
ਅਸੀਂ 6 ਭੈਣਾਂ ਆ।
ਇੱਕ ਭਾਈ ਆ?
ਭਾਈ ਨਹੀਂ ਹੈਗੇ, ਬਸ 6 ਭੈਣ।
ਸਿਰਫ 6 ਭੈਣਾਂ। ਭੈਣਾਂ ਕਿਤੇ ਇਹ ਨਹੀਂ ਕਿਹਾ ਨਾਲ ਦੇ ਫਰੈਂਡ ਨੂੰ ਵੀ ਮੈਂ ਤਾਂ ਯਾਰ ਇੱਥੇ ਪੜ੍ਹਨਾ, ਤੁਸੀਂ ਮੈਨੂੰ ਨਾਲ ਰੇਹੜੀ ਦੇ ਸਾਹਮਣੇ ਕੰਮ ਲਗਾ ਲਿਆ?
ਨਹੀਂ, ਪਹਿਲਾਂ ਮਤਲਬ ਕਿ ਥੋੜ੍ਹੇ ਕੁ ਦਿਨ ਸ਼ਰਮ ਆਈ ਸੀ, ਫਿਰ ਉਹ ਤੋਂ ਬਾਅਦ ਨਹੀਂ।
ਫਿਰ ਚਲੇ ਗਏ।
ਹਾਂਜੀ।
ਕੀ ਖਾਸੀਅਤ ਕੀ ਹੈ ਤੁਹਾਡੀ?
ਖਾਸੀਅਤ ਇਹ ਹੈ ਜੀ ਵੀ ਜੇ ਤੁਸੀਂ ਘਰੇ ਖਾਣਾ ਖਾ ਲਓਗੇ ਉਵੇਂ ਦੀ ਤੁਹਾਨੂੰ ਇੱਥੇ ਮਿਲੂਗਾ। ਕੋਈ ਐ ਨਹੀਂ ਹੈਗਾ ਵੀ ਕੋਈ ਜ਼ਿਆਦਾ ਮਸਾਲੇ ਪਾਏ ਹੋਣਗੇ ਤੁਹਾਨੂੰ। ਜਿਵੇਂ ਇੱਕ ਆਪਦੀ ਭੈਣ ਆਪਦੇ ਭਾਈ ਲਈ ਖਾਣਾ ਬਣਾਉਂਦੀ ਹੈ ਜਾਂ ਆਪਦੀ ਇੱਕ ਧੀ ਇੱਕ ਆਪਦੇ ਪਿਓ ਲਈ ਖਾਣਾ ਬਣਾਉਂਦੀ ਆ, ਤੁਹਾਨੂੰ ਬਿਲਕੁਲ ਉਵੇਂ ਦੀ ਟੇਸਟ ਆਊਗਾ ਸਾਡੇ ਕੋਲ। ਅਸੀਂ ਅਪੀਲ ਵੀ ਕਰਦੇ ਹੈਗੇ ਵੀ ਸਾਡੇ ਕੋਲ ਜੋ ਆਉਣ ਸਾਨੂੰ, ਅਸੀਂ ਇਸੇ ਕਰਕੇ ਨਹੀਂ ਜਾਣੂ ਤਾਂ ਮੈਂ ਕਿਤੇ ਹੋਰ ਵੀ ਨੌਕਰੀ ਕਰ ਸਕਦੀ 5-10 ਹਜ਼ਾਰ 'ਤੇ, ਪਰ ਸਾਨੂੰ ਐਸੀ ਭਰੋਸਾ ਸੀ ਵੀ ਚਲੋ ਆਪਣੇ ਲੋਕ ਨੇ ਵੀ ਆਪਣੇ ਭੈਣ ਭਾਈ ਨੇ ਵੀ ਸਾਡਾ ਸਾਥ ਦੇਣਗੇ, ਤਾਂ ਕਰਕੇ ਅਸੀਂ, ਹਾਂਜੀ, ਵੀ ਪੰਜਾਬੀ ਨੇ ਪੰਜਾਬੀ ਕੋਲ ਆਉਣਗੇ, ਤਾਂ ਕਰਕੇ ਅਸੀਂ ਇੱਥੇ ਹੀ ਕੰਮ ਕਰ ਲਿਆ ਸੀਗਾ ਨਾਲ।
ਪੰਜਾਬੀ ਨੇ। ਬੇਟੀ ਕਹਿ ਰਹੀ ਆ ਕਿ ਜਿਹਾ ਜਿਹਾ ਇੱਕ ਬੇਟੀ ਪਿਓ ਨੂੰ ਬਣਾ ਕੇ ਦਿੰਦੀ ਆ, ਇੱਕ ਭੈਣ ਭਰਾ ਨੂੰ ਬਣਾ ਕੇ ਖਵਾਉਂਦੀ ਆ, ਉਹ ਜਿਹਾ ਟੇਸਟ ਉਹ ਇੱਥੇ ਆ ਕੇ ਦੇਣ ਦੀ ਕੋਸ਼ਿਸ਼ ਕਰ ਰਹੀ ਆ। ਇਸੀ ਕਾਲਜ ਪੜ੍ਹੀ ਆ ਤੇ ਇਸੀ ਕਾਲਜ ਦੇ ਅੱਗੇ ਰੇਹੜੀ ਲਗਾਈ ਆ। ਇਹ ਵੀ ਇੱਕ ਮਾਣ ਵਾਲੀ ਗੱਲ ਹੈ, ਹੋਰਾਂ ਲਈ ਮਿਸਾਲ ਵਾਲੀ ਗੱਲ ਹੈ। ਪੰਜਾਬੀ ਪੰਜਾਬੀਆਂ ਦਾ ਸਾਥ ਜ਼ਰੂਰ ਦਿੰਦੇ ਨੇ ਤੇ ਮੈਂ ਵੀ ਰਿਕੁਐਸਟ ਕਰਾਂਗਾ ਕਿ ਮਲੇਰਕੋਟਲਾ ਸਰਕਾਰੀ ਕਾਲਜ ਦੇ ਬਿਲਕੁਲ ਗੇਟ ਨੰਬਰ 2 ਸਬਜ਼ੀ ਮੰਡੀ ਦੇ ਸਾਹਮਣੇ। ਅਸੀਂ ਕਾਫੀ ਟਾਈਮ ਹੋ ਗਿਆ ਖੜੇ ਨੂੰ, ਗ੍ਰਾਹਕ ਵੀ ਕੋਈ ਨਹੀਂ ਆਇਆ। ਅਸੀਂ ਚਾਹੁੰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਘੱਟ ਤੋਂ ਘੱਟ ਇੱਕ ਵਾਰ ਆਪਣੀ ਬੇਟੀ, ਆਪਣੀ ਭੈਣ ਦੇ ਹੱਥ ਦਾ ਕੋਈ ਖਾ ਕੇ ਜ਼ਰੂਰ ਦੇਖੋ। ਲੱਗਦਾ ਕਿ ਹੌਸਲੇ ਮਜ਼ਬੂਤ ਨੇ।
ਹੌਸਲੇ ਮਜ਼ਬੂਤ ਨੇ ਜੀ। ਜਿਹੜੇ ਘਰ ਦੀ ਨਿਉ ਮਜ਼ਬੂਤ ਹੈ, ਉਹ ਇਮਾਰਤਾਂ ਬੁਲੰਦ ਹੌਸਲੇ ਦੀ ਜਾਂਦੀਆਂ ਨੇ ਔਰ ਡਿੱਗਦੀਆਂ ਨਹੀਂ ਕਦੇ।
ਲਓ ਜੀ, ਸਵਾਗਤ ਹੈ ਤੁਹਾਡਾ ਤੇ ਮੈਂ ਹਾਂ ਸੁੱਖਾ ਖੇੜੀ ਵਾਲਾ। ਪਹਿਲਾਂ ਇੱਕ ਤਸਵੀਰ ਇਸ ਸਰਕਾਰੀ ਕਾਲਜ ਦੀ ਦਿਖਾਈ ਜਾਵੇ ਕਿ ਇਹ ਆ ਮਲੇਰਕੋਟਲਾ ਦਾ ਸਰਕਾਰੀ ਕਾਲਜ, ਜਿੱਥੋਂ ਕਿ ਬੱਚੇ ਪੜ੍ਹ ਲਿਖ ਕੇ ਸਰਕਾਰੀ ਨੌਕਰੀਆਂ ਕਰ ਰਹੇ ਨੇ, ਵਿਦੇਸ਼ਾਂ ਨੂੰ ਚਲੇ ਗਏ ਨੇ ਪੜ੍ਹ ਲਿਖ ਕੇ, ਜਾਂ ਫਿਰ ਬਹੁਤ ਸਾਰੇ ਬੱਚੇ ਜਾਂ ਬੱਚੀਆਂ, ਲੜਕੇ ਲੜਕੀਆਂ ਪੜ੍ਹਦੇ ਨੇ। ਤੇ ਇਹ ਕਾਲਜ ਆ ਤੇ ਇਹ ਰਸਤਾ ਜਿਹੜਾ ਜਾਂਦਾ ਆ, ਇਹ ਸਬਜ਼ੀ ਮੰਡੀ ਨੂੰ ਜਾਂਦਾ ਆ। ਤੇ ਇਸ ਦੇ ਅੰਦਰਲੇ ਪਾਸੇ ਦੀਵਾਰ ਦੇ ਡੀਸੀ ਕੰਪਲੈਕਸ ਆ, ਡੀਸੀ ਦਫ਼ਤਰ ਆ।
ਕੋਈ ਨਾ, ਖੜ ਜਾਓ, ਕੁਛ ਨਹੀਂ ਕਹਿੰਦਾ।
ਤੇ ਨਾਲ ਹੀ ਇੱਕ ਤੁਹਾਨੂੰ ਰੇਹੜੀ ਜ਼ਰੂਰ ਨਜ਼ਰ ਆਉਂਦੀ ਹੋਏਗੀ, ਇੱਕ ਕਾਰ ਜ਼ਰੂਰ ਨਜ਼ਰ ਆਉਂਦੀ ਹੋਏਗੀ ਜਿਹਦੇ ਤੇ ਲਿਖਿਆ ਹੋਇਆ Sift fast and fresh food burger noodles Sift, ਇੱਕ ਨਾਮ ਸਿਫਤ। ਤੇ ਦੂਸਰੀ ਤਰਫ ਦੇਖਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਇੱਥੇ ਕੰਮ ਹੁੰਦਾ ਹੈ। ਕੁਝ ਖਾਸ ਲੈ ਕੇ ਆਇਆ ਤੁਹਾਡੇ ਲਈ, ਉਹਨਾਂ ਨੌਜਵਾਨਾਂ ਲਈ। ਤੇ ਦੇਖ ਸਕਦੇ ਹੋ ਸਿਫਤ ਨਾਮ ਆ ਤੇ ਲੜਕੀਆਂ ਨੇ, ਦੋ ਫਰੈਂਡ ਨੇ ਨੇੜੇ ਨੇੜੇ ਪਿੰਡ ਦੀਆਂ, ਤੇ ਉਹਨਾਂ ਇਕੱਠੀਆਂ ਹੋ ਕੇ ਇੱਥੇ ਆਪਣੀ ਰੇਹੜੀ ਲਗਾਈ ਆ ਇਸ ਫਾਸਟ ਫੂਡ ਦੀ। ਦੱਸ ਦਈਏ ਕਿ ਇਹਨਾਂ ਵਿੱਚੋਂ ਇੱਕ ਲੜਕੀ ਆ ਜੋ ਇੱਥੋਂ ਬੀਏ ਕੀਤੀ ਹੈ, ਇਸੀ ਕਾਲਜ ਦੇ ਵਿੱਚ ਪੜ੍ਹੀ ਆ ਤੇ ਇਸੀ ਕਾਲਜ ਦੇ ਗੇਟ ਅੱਗੇ ਉਸਨੇ ਆਪਣੀ ਫਰੈਂਡ ਨਾਲ ਮਿਲ ਕੇ ਰੇਹੜੀ ਲਗਾਈ ਆ। ਦੂਸਰੀ ਫਰੈਂਡ ਨਾਲ ਦੇ ਪਿੰਡ ਦੀ ਆ, 12 ਪੜ੍ਹੀ ਆ ਅਤੇ ਹੁਣ ਇਸੀ ਕਾਲਜ ਦੇ ਵਿੱਚ ਐਡਮਿਸ਼ਨ ਲੈ ਗਈ, ਫਸਟ ਈਅਰ ਦੇ ਵਿੱਚ ਪੜ੍ਹੇਗੀ। ਤੇ ਕਹਿ ਸਕਦੇ ਆ ਜਿਸ ਕਾਲਜ ਦੇ ਵਿੱਚ ਪੜ੍ਹੇ ਨੇ ਉਸੀ ਕਾਲਜ ਦੇ ਅੱਗੇ ਜਿਹੜਾ ਹੈਗਾ ਉਹਨਾਂ ਨੂੰ ਕੰਮ ਕਰਨਾ ਪੈ ਰਿਹਾ, ਰੇਹੜੀ ਲਗਾਉਣੀ ਪੈ ਰਹੀ ਆ, ਮਿਹਨਤ ਕਰਨੀ ਪੈ ਰਹੀ ਆ। ਇਹ ਉਹਨਾਂ ਲੋਕਾਂ ਦੇ ਲਈ ਮਿਸਾਲ ਆ ਜਿਹੜੇ ਲੋਕ ਸੰਗਦੇ ਨੇ, ਸ਼ਰਮਦੇ ਨੇ ਆਪਣੇ ਕੰਮ ਕਰਨ ਦੇ ਵਿੱਚ। ਬਾਹਰ ਤਾਂ ਜ਼ਰੂਰ ਚਲੇ ਜਾਂਦੇ ਨੇ, ਵਿਦੇਸ਼ ਚਲੇ ਜਾਂਦੇ ਨੇ ਪੜ੍ਹ ਲਿਖ ਕੇ, ਪਰ ਇੱਧਰ ਕੰਮ ਕਰਨ ਨੂੰ ਸਹੀ ਨਹੀਂ ਸਮਝਦੇ। ਤੇ ਜ਼ਰੂਰ ਗੱਲਬਾਤ ਕਰਾਂਗੇ, ਹਾਲਾਂਕਿ ਕੰਮ ਕਰ ਰਹੀਆਂ ਨੇ ਕੁੜੀਆਂ, ਆਪਾਂ ਨਹੀਂ ਚਾਹੁੰਦੇ ਕਿ ਇਹ ਕੰਮ ਛਡਾਈਏ, ਫਿਰ ਵੀ ਕੁਝ ਸਮਾਂ ਲੈ ਲੈਂਦੇ ਆ। ਬੇਟਾ, ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਸੋਮਾ ਕੌਰ ਹੈ ਜੀ।
ਅੱਛਾ ਜੀ, ਤੇ ਕਿਹੜਾ ਪਿੰਡ ਆਪਣਾ?
ਮੇਰਾ ਮਨਮੀ ਪਿੰਡ ਹੈ ਜੀ।
ਤੁਸੀਂ, ਮੈਨੂੰ ਪਤਾ ਲੱਗਿਆ ਕਿ ਇਸੀ ਕਾਲਜ 'ਚ ਪੜ੍ਹੇ ਹੋ।
ਹਾਂਜੀ ਵੀਰ ਜੀ, ਅਸੀਂ ਕਾਲਜ ਪੜ੍ਹੇ ਹਾਂ ਜੀ।
ਤੇ ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਬੀਏ ਕੀਤੀ ਹੈ ਵੀਰ ਜੀ।
ਬੀਏ ਕੀਤੀ ਆ ਤੇ ਫਿਰ ਅੱਗੇ ਨਹੀਂ ਪੜ੍ਹੇ?
ਨਹੀਂ ਜੀ, ਕੁਛ ਮਜਬੂਰੀਆਂ ਸੀਗੀਆਂ, ਨਹੀਂ ਪੜ੍ਹਿਆ ਗਿਆ ਹੈਗਾ।
ਤੇ ਫਿਰ ਘਰੇ ਕੌਣ ਕੌਣ ਆ?
ਘਰੇ ਮੰਮੀ ਡੈਡੀ ਜੀ, ਭੈਣ ਭਰਾ, ਇੱਕ ਮੇਰੀ ਦਾਦੀ ਨੇ ਜੀ।
ਤੇ ਫਿਰ ਕਿਵੇਂ ਮਨ ਦੇ ਵਿੱਚ ਆਇਆ ਕਿ ਆਪਣਾ ਕੰਮ, ਆਪਣਾ ਸੈਟਅਪ ਲਗਾਇਆ ਜਾਵੇ?
ਸੋਚਿਆ ਜੀ ਪਹਿਲਾਂ ਵੀ ਪੜ੍ਹਾਈ ਤਾਂ ਨਹੀਂ ਹੋਣੀ ਹੈਗੀ ਹੁਣ, ਤੇ ਕੁਛ ਮੰਮੀ ਇਕੱਲੇ ਕੰਮ ਕਰਦੇ ਸੀਗੇ ਤੇ ਮੈਂ ਸੋਚਿਆ ਮਦਦ ਕਰਾਂ।
ਹੂੰ
ਕੁਛ ਕੁ ਟਾਈਮ ਮੈਂ ਉਹਨਾਂ ਤੋਂ ਕੰਮ ਸਿੱਖਿਆ, ਇੱਕ ਕਿਸੇ ਬੰਦੇ ਤੋਂ ਕੰਮ ਸਿੱਖਿਆ ਸੀ, ਫਿਰ ਸੋਚਿਆ ਵੀ ਇਹ ਆਪਦਾ ਕੰਮ ਕਰ ਲਈਏ, ਵੀ ਮੇਰੀ ਮੰਮੀ ਦੀ ਹੈਲਪ ਹੋ ਜੂਗੀ ਨਾਲ ਹੀ।
ਹੂੰ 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 ਵੀ ਘਰ ਚੱਲ ਆਸਾਨੀ ਨਾਲ ਚੱਲ ਜਿਓ ਨਾ।
ਹਾਂਜੀ, ਆਸਾਨੀ ਨਾਲ ਚੱਲ ਜੂ। ਮੇਰੇ ਫਾਦਰ ਸਾਹਿਬ ਢਿੱਲੇ ਰਹਿੰਦੇ ਸੀ ਜੀ।
ਫਿਰ ਬਿਮਾਰ ਨੇ ਹੈ?
ਹਾਂਜੀ।
ਅੱਛਾ, ਤੇ ਇਹ ਫਿਰ ਕੰਮ ਸਿੱਖਿਓ ਕਿਤੇ?
ਹਾਂਜੀ।
ਇਹ ਕੰਮ ਸਿੱਖਿਓ ਤੁਸੀਂ ਕਿਤੇ?
ਹਾਂਜੀ, ਸਿੱਖਿਆ ਜੀ।
ਅੱਛਾ, ਕੰਮ ਸਿੱਖਿਓ ਤੇ ਫਿਰ ਇਹ ਸੈਟਅਪ ਖਰੀਦਿਆ ਕਿੱਦਾਂ?
ਹਾਂਜੀ। ਇਹ ਜੀ ਮੈਂ ਜਦੋਂ BA ਕਰਦੀ ਸੀ ਉਦੋਂ ਵੀ ਮੈਂ ਦਿਹਾੜੀ ਦੇ ਉੱਤੇ ਕੀਤੇ ਸਬਜ਼ੀ ਤੋੜੀ।
ਪਿੰਡ ਦੇ ਵਿੱਚ?
ਹਾਂਜੀ।
ਅੱਛਾ, ਪਿੰਡ ਦੇ ਵਿੱਚ ਦਿਹਾੜੀ ਜੋਤ ਮਜ਼ਦੂਰੀ ਕਰਦੇ ਸੀ ਤੁਸੀਂ ਵੀ ਨਾਲ ਪੜ੍ਹਾਈ ਨਾਲ?
ਤੇ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਉਹ ਪੈਸੇ ਇਕੱਠੇ ਕੀਤੇ ਹੋਏ ਸੀ ਜੀ, ਫਿਰ ਮੈਂ ਇਹ ਸੈਟਅਪ ਖਰੀਦ ਲਿਆ ਸੀਗਾ।
ਓਕੇ।
ਉਹ ਜਮ੍ਹਾਂ ਰੱਖੇ, ਫੀਸ ਭਰੀ ਸੀ।
ਮਨ ਦੇ ਵਿੱਚ ਸੀ ਜਦ ਸਕੂਲ ਕਾਲਜ ਜਾਂਦੇ ਸੀ ਵੀ ਸ਼ਾਇਦ ਮੈਂ ਇੱਕ ਦਿਨ ਇੱਥੇ ਸੋਚਦੇ ਸੀ ਕਿ ਨਹੀਂ?
ਨਹੀਂ, ਸੋਚਿਆ ਤਾਂ ਨਹੀਂ ਸੀ ਕਦੇ, ਨਹੀਂ ਸੋਚਿਆ ਨਹੀਂ ਸੀ।
ਸੋਚਿਆ ਨਹੀਂ ਸੀ। ਅੱਛਾ,
ਸੋਚਿਆ ਤਾਂ ਸੀਗਾ ਵੀ ਅੱਗੇ ਪੜਾਂਗੇ। ਅਸਲ 'ਚ ਮੇਰਾ ਏਮ ਤਾਂ ਸੀਗਾ ਵੀ ਮੈਂ ਸਪੋਰਟਸ ਵਾਲੇ ਕੋਟੇ ਸੀਗੀ, ਇੱਥੇ ਖੇਡੀ ਵੀ ਹਾਂ, ਯੂਨੀਵਰਸਿਟੀ ਖੇਡ ਰਹੇ ਤੇ ਕੁਛ ਮਜਬੂਰੀ।
ਓਕੇ। ਕਿੱਥੋਂ ਤੱਕ ਖੇਡੇ ਹੋ?
ਮੈਂ ਯੂਨੀਵਰਸਿਟੀ ਲੈਵਲ ਤੱਕ ਹੀ ਖੇਡੀ ਹਾਂ। ਹਾਂਜੀ।
ਯੂਨੀਵਰਸਿਟੀ ਲੈਵਲ ਤੱਕ, ਠੀਕ ਹੈ ਜੀ। ਕੀ ਖੇਡਦੇ ਸੀ?
ਮੈਂ ਪਹਿਲਾਂ ਕਬੱਡੀ ਖੇਡੀ 12ਵੀਂ ਤੱਕ, ਉਸ ਤੋਂ ਬਾਅਦ ਐਥਲੀਟ ਟਰੈਕ ਇਵੈਂਟ ਕੀਤੇ ਸੀ।
ਓਕੇ ਜੀ।
ਹਾਂਜੀ।
ਫਿਰ ਸੋਚਿਆ ਸੀ ਵੀ ਖੇਡਾਂਗੇ, ਪੜਾਂਗੇ।
ਤੇ ਫਿਜ਼ੀਕਲ ਦੇ ਟੀਚਰ ਬਣਾਂਗੇ, ਬੱਚੇ ਨੂੰ ਖੇਡਣ ਨੂੰ। ਮੈਨੂੰ ਬਹੁਤ ਸ਼ੌਂਕ ਸੀਗਾ ਵੀ ਮੈਂ ਆਪਦੀ ਕੋਈ ਟੀਮ ਲੈ ਕੇ ਜਾਇਆ ਕਰੂੰ ਖੇਡਣ ਵਾਸਤੇ, ਪਰ ਕੁਛ ਮਜਬੂਰੀ ਕਰਕੇ ਮੈਂ ਕੰਮ 'ਚ ਪੈ ਗਈ ਸੀ ਜੀ।
ਤੇ ਠੀਕ ਚੱਲ ਰਿਹਾ?
ਠੀਕ ਹੈ ਜੀ।
ਹੂੰ
ਹਾਂਜੀ, ਅੱਜ ਨੌਵਾਂ ਦਿਨ ਹੀ ਆ ਸਾਨੂੰ ਜੀ।
ਹੂੰ ਫਿਰ ਨਾਲ ਲੜਕੀ ਨੂੰ ਵੀ ਨਾਲ ਲਾ ਲਿਆ?
ਹਾਂਜੀ। ਹਾਂਜੀ, ਇਹ ਮੇਰੀ ਫਰੈਂਡ ਹੈ ਜੀ, ਤੇ ਮੈਂ ਇੱਕ ਦਿਨ ਲਈ ਬੁਲਾਇਆ ਸੀਗਾ ਇਹਨਾਂ ਨੂੰ ਤੇ ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਹੈ, ਹੁਣ ਤੱਕ ਮੇਰੇ ਨਾਲ ਖੜਦੇ ਹੈਗੇ ਸਵੇਰ ਤੋਂ ਸ਼ਾਮ ਤੱਕ।
ਹੂੰ ਨਾ। ਫਿਰ ਇਹਨਾਂ ਨੂੰ ਵੀ ਕੁਝ ਦਿੰਦੇ ਹੋ ਜਾਂ ਵੈਸੇ ਹੀ?
ਨਹੀਂ, ਅਸੀਂ ਹੁਣ ਸੋਚਿਆ ਵੀ ਲਾਈਫ ਟਾਈਮ ਲਈ ਦੋਨੇ ਹੀ ਅੱਗੇ ਕੰਮ ਵਧਾਵਾਂਗੇ, ਦੋਨੇ ਹੀ।
ਹੂੰ
ਹੁਣ ਜੇ ਦੁੱਖ 'ਚ ਇਕੱਠੇ ਤਾਂ ਸੁੱਖ 'ਚ ਵੀ ਇਕੱਠੇ ਅਸੀਂ ਦੋਨੇ ਹੀ ਹੋਵਾਂਗੇ।
ਹੂੰ ਸਿਫਤ ਕਿਵੇਂ ਨਾਮ ਰੱਖਿਆ?
ਸਿਫਤ ਜੀ ਨਾਮ ਕੋਈ ਸੁਧਨਾ ਸੀ, ਮੇਰੀ ਨਾ ਸਿਸਟਰ ਕੋਲ ਬੱਚਾ ਹੋਣਾ ਸੀਗਾ ਤੇ ਹੋਣਾ ਵੀ ਅਜੇ, ਤੇ ਮੈਂ ਸੋਚਿਆ ਜੇ ਬੇਟੀ ਹੋਈ ਤਾਂ ਉਹਦਾ ਨਾਮ ਹੀ ਰੱਖਣਾ ਹੈ ਅਸੀਂ।
ਸਿਫਤ ਰੱਖਾਂਗੇ।
ਹਾਂਜੀ।
ਚਲੋ ਬਹੁਤ ਵਧੀਆ ਆਇਆ। ਤੇ ਪਹਿਲਾਂ ਮੈਨੂੰ ਇਹ ਦੱਸੋ, ਜਿਸ ਕਾਲਜ ਦੇ ਵਿੱਚ ਪੜ੍ਹੇ ਹੋ ਉਸੇ ਕਾਲਜ ਦੇ ਅੱਗੇ ਰੇਹੜੀ ਲਗਾਉਣਾ ਕਿੰਨਾ ਕੁ ਔਖਾ ਲੱਗਿਆ ਪਹਿਲਾਂ ਪਹਿਲਾਂ?
ਬਹੁਤ ਔਖਾ ਲੱਗਿਆ ਜੀ ਸਾਨੂੰ, ਟੀਚਰ ਆਉਂਦੇ ਸੀ ਤਾਂ ਅਸੀਂ ਇੱਧਰ ਉੱਧਰ ਹੋ ਜਾਂਦੇ ਸੀ, ਪਹਿਲਾਂ ਬਹੁਤ ਔਖਾ ਲੱਗਿਆ ਸੀ ਸਾਨੂੰ।
ਲੁਕਦੇ ਸੀ। ਹੂੰ
ਤੇ ਚਲੋ ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਸਾਡੀ ਸਪੋਰਟ ਵੀ ਬਹੁਤ ਕੀਤੀ, ਹੁਣ ਵੀ ਕਰਦੇ ਹੈਗੇ ਵੀ ਬੱਚਿਆਂ ਨੂੰ ਦੱਸਦੇ ਹੈਗੇ ਤੇ ਦੱਸਦੇ ਵੀ ਕਿਸੇ ਚੀਜ਼ ਦੀ ਲੋੜ ਤਾਂ ਦੱਸਿਓ, ਵੀ ਵਧੀਆ ਗੱਲ ਆ ਆਪਦਾ ਕੰਮ ਕਰਨਾ, ਜੇ ਨਹੀਂ ਪੜ੍ਹਾਈ ਹੁੰਦੀ ਤਾਂ ਫਿਰ ਆਪਾਂ ਵੀ ਕੰਮ ਕਰ ਲਈਏ ਤਾਂ ਵਧੀਆ।
ਹੂੰ ਟੀਚਰਾਂ ਤੋਂ ਲੁਕਿਓ, ਦੋਸਤ ਮਿੱਤਰ ਬਣਦੇ ਉਦੋਂ ਵੀ ਕਦੇ ਨਾ ਕਦੇ
ਹਾਂਜੀ, ਉਹਨਾਂ ਤੋਂ ਵੀ ਲੁਕਿਆ ਹੈ।
ਸ਼ਰਮ ਆਉਂਦੀ ਸੀ ਨਾ?
ਹਾਂਜੀ।
ਪਰ ਲੱਗਦਾ ਕਿ ਉਹ ਕੁਝ ਦਿਨਾਂ ਦੀ ਹੈ, ਕੁਝ ਘੰਟੇ ਦੀ ਮਹਿਮਾਨ ਹੁੰਦੀ ਹੈ ਸ਼ਰਮ।
ਹਾਂਜੀ।
ਕੀ ਕਹੋਗੇ, ਦੱਸੋ?
ਇਹ ਕੰਮ 'ਚ ਤਾਂ ਕੋਈ ਮਿਹਣਾ ਨਹੀਂ ਹੈਗਾ ਜੀ ਵੀ ਘਰੇ ਬੈਠਣ ਤੋਂ ਕੋਈ ਦਿੰਦਾ ਵੀ ਨਹੀਂ ਹੈਗਾ। ਹੁਣ ਜਿੱਥੇ ਅਸੀਂ ਕਰਦੇ ਹੈਗੇ ਤਾਂ ਆਪਣੀ ਆਉਣ ਲਈ ਹੋ ਸਕਦਾ ਉਹਦੀ ਪੜ੍ਹਾਈ ਲਈ ਖਰਚਾ ਕੱਢ ਸਕੀਏ, ਉਹਦੀ ਮਾਤਾ ਪਿਤਾ ਦੀ ਮਦਦ ਕਰ ਸਕੀਏ। ਜੋ ਮੇਰੇ ਮੰਮੀ ਕੰਮ ਕਰਦੇ ਨੇਗੇ ਇਕੱਲੇ, ਵੀ ਉਹਨਾਂ ਦੀ ਮਦਦ ਕਰ ਦਾਂਗੇ। ਇਹ ਚੀਜ਼ ਨੂੰ ਸ਼ਰਮ ਤਾਂ ਕਰਕੇ ਹਟ ਗਈ ਸੀਗੀ ਵੀ ਘਰ ਦੇ ਹਾਲਾਤ ਦੇਖੇ ਅਸੀਂ ਆਪਦੇ ਆਪ।
ਹਾਲਾਤ ਵੱਡੇ ਸੀ, ਹੈ ਨਾ?
ਹਾਂਜੀ।
ਸ਼ਰਮ ਛੋਟੀ ਸੀ।
ਹਾਂਜੀ।
ਬਿਲਕੁਲ। ਜਿਹੜੇ ਲੋਕ ਵਿਦੇਸ਼ ਜਾਂਦੇ ਨੇ, ਉੱਥੇ ਵੀ ਕੰਮ ਅਜਿਹਾ ਹੀ ਕਰਨਾ ਪੈਂਦਾ ਵਾ?
ਹਾਂਜੀ, ਹੋ ਸਕਦਾ ਇਹ ਤੋਂ ਭੈੜਾ ਵੀ ਹੋਵੇ, ਆਪਾਂ ਨੂੰ ਨਹੀਂ ਪਤਾ ਹੈਗਾ ਵੀ, ਤੇ ਤਾਂ ਕਰਕੇ ਸੋਚਿਆ ਵੀ ਇਹ ਚੀਜ਼ ਵੀ ਸੋਚ ਲਈ। ਸਾਨੂੰ ਇਹ ਚੀਜ਼ ਨੇ ਵੀ ਮਤਲਬ ਹੌਸਲਾ ਦਿੱਤਾ ਵੀ ਜੋ ਬਾਹਰੇ ਲੋਕ ਝੁੱਕ ਕੇ ਕੰਮ ਕਰਦੇ, ਆਪਾਂ ਨੂੰ ਨਹੀਂ ਪਤਾ ਹੈਗਾ, ਇੱਥੇ ਇਹਦੇ ਵਿੱਚ ਕਰਨ ਤਾਂ ਕੋਈ ਸ਼ਰਮ ਨਹੀਂ ਹੈਗੀ, ਤਾਂ ਕਰਕੇ ਸੋਚ ਲਿਆ ਸੀਗਾ
ਪਰ ਇੰਨੀ ਖੁਸ਼ੀ ਹੈ ਕਿ ਕਮ ਸੇ ਕਮ ਆਪਦੇ ਮਾਲਕ ਆਪਾਂ।
ਵੀ ਆਪਦਾ ਕੰਮ। ਹਾਂਜੀ, ਇਹ ਖੁਸ਼ੀ ਸਾਨੂੰ ਬਹੁਤ ਆ ਕਿ ਅਸੀਂ ਆਪਦੇ, ਚਾਹੇ ਛੋਟਾ ਜਿਹਾ ਕੰਮ ਆ, ਪਰ ਅਸੀਂ ਇਹਦੇ ਮਾਲਕ ਆਗੇ।
ਕਿੰਨੇ ਵਜੇ ਆਈਦਾ, ਕਿੰਨੇ ਵਜੇ ਜਾਈਦਾ?
ਅਸੀਂ ਸਵੇਰੇ 9 ਵਜੇ ਸ਼ੁਰੂ ਕਰ ਲੈਂਦੇ ਹਾਂ ਜੀ, ਹੁਣ ਤਕਰੀਬਨ 8 ਵੱਜ ਜਾਂਦੇ ਸਾਨੂੰ ਘਰੇ ਜਾਂਦਿਆਂ ਨੂੰ।
ਤੇ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ ਕਿਤੇ?
ਨਹੀਂ ਜੀ, ਠੀਕ ਹੈ ਜੀ, ਬਸ ਥੋੜ੍ਹੀ ਆਉਣ ਜਾਣ ਹੁੰਦੀ ਹੈਗੀ, ਜਿਵੇਂ ਲੇਟ ਸਵੇਟ ਮੰਮੀ ਡੈਡੀ ਫਿਕਰ ਕਰਦੇ ਹੈਗੇ ਵੀ ਹਨੇਰਾ ਹੋ ਜਾਂਦਾ ਹੈਗਾ, ਬਸ ਇਹ ਚੀਜ਼, ਹੋਰ ਤਾਂ ਕੋਈ ਦਿੱਕਤ ਨਹੀਂ ਹੈਗੀ।
ਲੋਕ ਆਉਂਦੇ ਨੇ ਖਾਣ?
ਹਾਂਜੀ, ਆਉਂਦੇ ਹੈਗੇ, ਰਿਪੀਟ ਵੀ ਹੋ ਜਾਂਦੇ ਗਾਹਕ ਸਾਡੇ।
ਹੋ ਜਾਂਦਾ ਨਾ?
ਹਾਂਜੀ।
ਖਾਸ ਲੜਕੀਆਂ ਆਉਂਦੀਆਂ, ਲੜਕੇ ਵੀ ਆਉਂਦੇ ਆ?
ਜ਼ਿਆਦਾਤਰ ਫੈਮਿਲੀ ਆਉਂਦੀ ਹੈਗੀ।
ਕਿਆ?
ਹਾਂਜੀ, ਫੈਮਿਲੀ ਆਉਂਦੀ ਹੈਗੀ ਅਤੇ ਬਾਕੀ ਫਰੈਂਡ ਸਰਕਲ ਸਾਰੇ ਹੀ ਆਉਂਦੇ ਹੈਗੇ, ਬੋਇਜ਼ ਵੀ ਆਉਂਦੇ, ਗਰਲਜ਼ ਵੀ ਆਉਂਦੇ ਹੈਗੇ ਕਾਲਜ।
ਪਰ ਹਾਲੇ ਘੱਟ ਆ, ਹਨਾ?
ਹਾਂਜੀ, ਘੱਟ ਆ ਹਜੇ ਸਾਡੇ ਕੋਲ।
ਇਹ ਨਵਾਂ ਲਾ ਲਓ ਜਾਂ ਲੋਕਾਂ ਨੂੰ ਪਤਾ ਨਹੀਂ, ਹਨਾ?
ਹਾਂਜੀ।
ਤੇ ਕਿਵੇਂ ਕਹੋਗੇ ਹੋ ਜਿਹੜੇ ਨੌਜਵਾਨ ਸੰਗਦੇ ਨੇ, ਸ਼ਰਮ ਦੇ ਨੇ, ਆਪਦਾ ਕੰਮ ਕਰਨ ਦੇ ਵਿੱਚ ਉਹਨਾਂ ਨੂੰ ਬੜੀ ਦਿੱਕਤ ਮਹਿਸੂਸ ਹੁੰਦੀ ਹੈ, ਕੀ ਕਹੋਗੇ ਅਜਿਹੇ ਖਾਸ ਕਰਕੇ ਲੜਕੀਆਂ ਨੂੰ ਜਾਂ ਲੜਕਿਆਂ ਨੂੰ?
ਜੀ, ਇਹ ਕਹਾਂਗੇ ਵੀ ਸ਼ਰਮ ਨਹੀਂ ਕਰਨੀ ਚਾਹੀਦੀ, ਕੰਮ ਚਾਹੇ ਛੋਟਾ ਚਾਹੇ ਵੱਡਾ, ਉਹ ਬੰਦਾ ਆਪਦੇ ਕੰਮ ਨੂੰ ਖੁਦ ਦਾ ਮਾਲਕ ਸਮਝ ਕੇ ਜੀ ਮਨ ਚਿੱਤ ਲਾ ਕੇ ਪੂਰਾ ਕੰਮ ਕਰੇ। ਕੰਮ ਛੋਟਾ ਛੋਟਾ ਕਿਤੇ ਤੋਂ ਕਿਤੇ ਲੈ ਜਾਂਦਾ ਬੰਦੇ ਨੂੰ ਵੀ, ਨਾਲੇ ਕਿਸੇ ਦੇ ਅੱਗੇ ਹੱਥ ਅੱਡਣ ਨਾਲੋਂ ਜਾਂ ਬਾਹਰੇ ਜਾਣ ਨਾਲੋਂ ਇੱਥੇ ਕੰਮ ਆਪਾਂ ਰਹਿ ਕੇ ਕਰੀਏ, ਨਾਲੇ ਆਪਾਂ ਆਪਦੀ ਫੈਮਿਲੀ ਨੂੰ ਟਾਈਮ ਦੇ ਸਕਦੇ ਹੈਗੇ ਅਤੇ ਨਾਲੇ ਆਪਾਂ ਆਪਦਾ ਖੁਦ ਦਾ ਵੀ ਕੁਛ ਵੀ ਇੱਥੇ ਹੋਰ ਕੰਮ ਵੀ ਕਰ ਸਕਦੇ ਨਾਲ।
ਉਮੀਦ ਆ, ਯਕੀਨ ਹੈ ਇੱਕ ਦਿਨ ਕਾਮਯਾਬ ਹੋਣਾ।
ਹਾਂਜੀ, ਅਸੀਂ ਕਵਾਂਗੇ ਵੀ ਅਸੀਂ ਅਪੀਲ ਵੀ ਕਰ ਦਿਆਂਗੇ ਵੀ ਸਾਡੇ ਕੋਲ ਜੋ ਆਉਣ ਸਾਨੂੰ, ਅਸੀਂ ਇਸੇ ਕਰਕੇ ਨਹੀਂ ਜਾਣ ਨੂੰ ਤਾਂ ਮੈਂ ਕਿਤੇ ਹੋਰ ਵੀ ਨੌਕਰੀ ਕਰ ਸਕਦੀ 5-10 ਹਜ਼ਾਰ 'ਤੇ, ਪਰ ਸਾਨੂੰ ਐਸੀ ਭਰੋਸਾ ਸੀ ਵੀ ਚਲੋ ਆਪਣੇ ਲੋਕ ਨੇ ਵੀ ਆਪਣੇ ਭੈਣ ਭਾਈ ਨੇ ਵੀ ਸਾਡਾ ਸਾਥ ਦੇਣਗੇ, ਤਾਂ ਕਰਕੇ ਅਸੀਂ, ਹਾਂਜੀ, ਵੀ ਪੰਜਾਬੀ ਨੇ ਪੰਜਾਬੀ ਕੋਲ ਆਉਣਗੇ, ਤਾਂ ਕਰਕੇ ਅਸੀਂ ਇੱਥੇ ਹੀ ਕੰਮ ਕਰ ਲਿਆ ਸੀਗਾ ਨਾਲ ਜੀ।
ਪੰਜਾਬੀ ਨੇ। ਚਲੋ ਖੈਰ, ਅਸੀਂ ਉਮੀਦ ਕਰਦੇ ਹਾਂ ਆਉਣ ਨੇ ਜਿਹੜੇ ਹੁਣ ਤੱਕ ਚੈਨਲਾਂ ਤੇ ਚੱਲੇ ਨਾ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜੈਨਬ ਹੈ।
ਜੈਨਬ।
ਹਾਂਜੀ।
ਜੈਨਬ, ਘਰੇ ਕੌਣ ਕੌਣ ਆ?
ਘਰੇ ਮੰਮੀ, ਪਾਪਾ, ਸਿਸਟਰ ਨੇ।
ਕਿੰਨੇ ਭੈਣ ਭਾਈ ਹੋ?
ਅਸੀਂ 6 ਭੈਣਾਂ ਹਾਂ।
ਇੱਕ ਭਾਈ ਆ?
ਭਾਈ ਨਹੀਂ ਹੈਗੇ, ਬਸ 6 ਭੈਣ।
ਸਿਰਫ 6 ਭੈਣਾਂ।
ਤੇ ਫਾਦਰ ਸਾਹਿਬ ਕੀ ਕਰਦੇ ਆ?
ਫਾਦਰ ਸਾਹਿਬ ਜੀ ਡੰਗਰਾਂ ਦਾ ਕੰਮ ਕਰਦੇ ਨੇ।
ਘਰ ਦਾ ਕੰਮ ਕਰਦੇ ਆ, ਮਜ਼ਦੂਰੀ ਕਰਦੇ ਆ।
ਹਾਂਜੀ।
ਕਿਵੇਂ ਇੱਧਰ ਲੜਕੀ ਕੋਲ ਆਏ ਤੁਸੀਂ?
ਇਹ ਜੀ ਮੇਰੇ ਫਰੈਂਡ ਸੀ, ਪਹਿਲਾਂ ਤਾਂ ਇਹਨਾਂ ਨੇ ਮੈਨੂੰ ਐਂ ਕਿਹਾ ਸੀ ਵੀ ਤੁਸੀਂ ਇੱਕ ਦਿਨ ਲਈ ਮੇਰੇ ਨਾਲ ਸਮਾਨ ਦੀ ਸੈਟਿੰਗ ਕਰਾ ਦਿਓ। ਫਿਰ ਕਹਿੰਦਾ ਵੀ ਹੁਣ ਅੱਗੇ ਲਈ ਵੀ ਮੇਰੇ ਨਾਲ ਹੀ ਕੰਮ ਰਹਿੰਦੀ ਹਾਂ, ਮੈਂ ਹੁਣ ਇਹਨਾਂ ਨਾਲ ਹੀ ਜੁੜ ਗਈ। ਡੇਲੀ ਮੈਂ ਇਹਨਾਂ ਦੇ ਨਾਲ ਹੀ ਹੁੰਦੀ ਹਾਂ।
ਇਸੀ ਕਾਲਜ ਦੇ ਵਿੱਚ ਉਹ ਕਹਿੰਦੇ ਐਡਮਿਸ਼ਨ ਕਰਾਉਣੀ ਆ ਤੁਸੀਂ?
ਹਾਂਜੀ, ਅਸੀਂ ਕਾਲਜ ਐਡਮਿਸ਼ਨ।
ਬੋਲ ਕੇ ਦੱਸੋ,
ਮੈਂ ਆਹੀ ਗੌਰਮੈਂਟ ਕਾਲਜ 'ਚ ਐਡਮਿਸ਼ਨ ਲੈਣੀ।
ਕਿਹੜੀ ਕਲਾਸ?
BA first year 'ਚ ਲੈਣੀ।
ਇਹ ਨਹੀਂ ਲੱਗਿਆ ਕਿਤੇ, ਇਹ ਨਹੀਂ ਕਿਹਾ ਕੋਈ ਨਾਲ ਦੇ ਫਰੈਂਡ ਨੂੰ ਵੀ ਮੈਂ ਤਾਂ ਯਾਰ ਇੱਥੇ ਪੜ੍ਹਨਾ, ਤੁਸੀਂ ਮੈਨੂੰ ਨਾਲ ਰੇਹੜੀ ਦੇ ਸਾਹਮਣੇ ਕੰਮ ਲਗਾ ਲਿਆ?
ਨਹੀਂ, ਪਹਿਲਾਂ ਮਤਲਬ ਕਿ ਥੋੜ੍ਹੇ ਕੁ ਦਿਨ ਸ਼ਰਮ ਆਈ ਸੀ, ਫਿਰ ਉਹ ਤੋਂ ਬਾਅਦ ਨਹੀਂ।
ਫਿਰ ਚਲੇ ਗਏ।
ਹਾਂਜੀ।
ਫਿਰ ਹੁਣ ਕਿਵੇਂ ਪੜ੍ਹ ਕੇ ਇੱਥੇ ਆਇਆ ਕਰੋਗੇ?
ਹਾਂਜੀ, ਪੜ੍ਹ ਕੇ ਇੱਥੇ ਆਇਆ ਕਰਾਂਗੇ ਥੋੜ੍ਹੇ ਟਾਈਮ ਲਈ, ਵੀ ਥੋੜ੍ਹੇ ਕੁ ਟਾਈਮ ਬਾਅਦ ਕਲਾਸ ਲਾ ਕੇ ਇੰਨਾ ਇਹ ਕੰਮ ਕਰ ਲਿਆ ਕਰੂ, ਫਿਰ ਉਹ ਤੋਂ ਬਾਅਦ ਮੈਂ ਹੈਲਪ ਕਰਾ ਦਿਆ ਕਰੂੰ ਨਾਲ।
ਕੋਈ ਸ਼ੰਕ ਸ਼ਰਮ ਨਹੀਂ, ਠੀਕ ਆ।
ਹੂੰ। ਹਾਂਜੀ।
ਜਦੋਂ ਕੋਈ ਪਿੰਡ ਦਾ ਆਉਂਦਾ ਜਾਂਦਾ ਆ, ਉਦੋਂ ਨਹੀਂ ਲੱਗਿਆ ਕਿ ਉਹ ਸ਼ਾਇਦ ਖੜੇ ਨੂੰ ਦੇਖੇ ਕਿਤੇ ਮਜ਼ਾਕ ਉਡਾਏ ਜਾਂ ਕੋਈ ਇਦਾਂ?
ਨਹੀਂ, ਇੱਦਾਂ ਦਾ ਨਹੀਂ ਲੱਗਿਆ, ਨਹੀਂ ਲੱਗਿਆ।
ਨਹੀਂ ਲੱਗਿਆ? ਘਰ ਦੇ ਖੁਸ਼ ਨੇ?
ਹਾਂਜੀ, ਵਧੀਆ।
ਭੈਣਾਂ ਖੁਸ਼ ਨੇ?
ਹਾਂਜੀ।
ਕਿਹੋ ਜਿਹਾ ਇੱਥੇ ਮਿਲ ਕੇ ਕੰਮ ਕਰਦੇ ਹੋ?
ਹਾਂਜੀ, ਅਸੀਂ ਦੋਨੇ ਵਧੀਆ ਮਿਲ ਕੇ ਕੰਮ ਕਰਦੇ ਹਾਂ।
ਫਾਦਰ ਸਾਹਿਬ ਬਿਮਾਰ ਰਹਿੰਦੇ ਨੇ?
ਫਾਦਰ ਸਾਹਿਬ ਤਾਂ ਠੀਕ ਰਹਿੰਦੇ ਨੇ।
ਠੀਕ ਰਹਿੰਦੇ ਨੇ ਤੇ ਖੁਸ਼ ਨੇ, ਪਰਿਵਾਰ ਖੁਸ਼ ਆ?
ਹਾਂਜੀ।
ਅੱਗੇ ਕੀ ਸੁਪਨਾ ਕੀ ਆ ਇਸ ਤੋਂ ਅੱਗੇ?
ਇਸ ਤੋਂ ਅੱਗੇ ਮਤਲਬ ਕਿ ਮੈਂ BA ਕਰਾਂ ਅਤੇ ਪੰਜਾਬ ਪੁਲਿਸ 'ਚ ਜਾਵਾਂ।
ਪੰਜਾਬ ਪੁਲਿਸ 'ਚ ਜਾਣਾ?
ਹਾਂਜੀ।
ਚਲੋ ਮਿਹਨਤ ਆ।
ਹਾਂ।
ਤੇ ਇੱਥੇ ਪ੍ਰੈਫਰ ਕੀ ਕਰਦੇ ਹੋ ਲੋਕਾਂ ਨੂੰ ਖਾਸ ਤੌਰ ਤੇ? ਇਹਦਾ ਸਭ ਕੁਝ ਹਰ ਬੰਦਾ ਬਣਾ ਲੈਂਦਾ, ਖਾਸ ਕੀ ਬਣਾਉਂਦੇ ਹੋ?
ਹਾਂਜੀ।
ਕੀ ਖਾਸ ਕੀ ਆ? ਸਫਾਈ ਸਾਫ ਆ, ਟੇਸਟ ਸਾਫ ਵਧੀਆ ਆ, ਕੀ ਆ?
ਅਸੀਂ ਲੋਕਾਂ ਨੂੰ ਮਤਲਬ ਕਿ ਵਧੀਆ ਸਫਾਈ ਅਤੇ ਵਧੀਆ ਟੇਸਟ ਦੇਣਾ ਚਾਹੁੰਦੇ ਹਾਂ।
ਕੀ ਕਹੋਗੇ ਲੋਕਾਂ ਨੂੰ?
ਵੀ ਵੱਧ ਤੋਂ ਵੱਧ ਸਾਡਾ ਆ ਕੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਨ ਉਰੇ, ਟੇਸਟ ਦੇਖੋ ਸਾਡੇ ਫੂਡ ਦਾ।
ਕੀ ਖਾਸ ਤੁਸੀਂ ਜਿਹੜਾ ਹੈਗਾ, ਇਹਦਾ ਸਭ ਕੁਝ ਸਾਰਿਆਂ ਕੋਲ ਹੀ ਅੱਜ ਕੱਲ੍ਹ ਬਰਗਰ ਇਹ ਸਭ ਕੁਝ ਹੈਗਾ, ਕੀ ਖਾਸੀਅਤ ਕੀ ਹੈ ਤੁਹਾਡੀ?
ਖਾਸੀਅਤ ਇਹ ਹੈ ਜੀ ਵੀ ਜੇ ਤੁਸੀਂ ਘਰੇ ਖਾਣਾ ਖਾ ਲਓਗੇ, ਉਵੇਂ ਦੀ ਤੁਹਾਨੂੰ ਇੱਥੇ ਮਿਲੂਗਾ। ਕੋਈ ਐ ਨਹੀਂ ਹੈਗਾ ਵੀ ਕੋਈ ਜ਼ਿਆਦਾ ਮਸਾਲੇ ਪਾਏ ਹੋਣਗੇ ਤੁਹਾਨੂੰ। ਜਿਵੇਂ ਇੱਕ ਆਪਦੀ ਭੈਣ ਆਪਦੇ ਭਾਈ ਲਈ ਖਾਣਾ ਬਣਾਉਂਦੀ ਹੈ ਜਾਂ ਆਪਦੀ ਇੱਕ ਧੀ ਇੱਕ ਆਪਦੇ ਪਿਓ ਲਈ ਖਾਣਾ ਬਣਾਉਂਦੀ ਆ, ਤੁਹਾਨੂੰ ਬਿਲਕੁਲ ਉਵੇਂ ਦੀ ਟੇਸਟ ਆਊਗਾ ਸਾਡੇ ਕੋਲੋਂ। ਅਤੇ ਸਫਾਈ ਦਾ ਵੀ ਪੂਰਾ ਧਿਆਨ ਹੋਊਗਾ। ਜਿਵੇਂ ਕੋਈ ਆਪਾਂ ਇਹ ਨਹੀਂ ਗਾ ਵੀ ਕਿਵੇਂ ਹੱਥ ਤੋਂ ਬਿਨ ਧੋਤੇ ਜਾਂ ਕੁਛ ਉਹ ਕਰ ਲਿਆ, ਨਹੀਂ। ਸਭ ਤੋਂ ਪਹਿਲਾਂ ਅਸੀਂ ਆਉਣ ਸਾਰ ਤਾਂ ਪਹਿਲਾਂ ਰੇਹੜੀ ਨੂੰ ਧੋਣੇ ਹੈਗੇ ਵੀ ਨਹੀਂ, ਇੱਥੇ ਫੈਮਿਲੀ ਨੇ ਵੀ ਆਉਣਾ, ਹਰੇਕ ਬੰਦੇ ਨੇ ਆਉਣਾ, ਸਾਡੇ ਲਈ ਹਰੇਕ ਸਫਾਈ ਹੈਗੀ। ਅਤੇ ਉਸ ਤੋਂ ਬਾਅਦ ਇਹ ਆ ਵੀ ਕੋਈ ਮਸਾਲਾ ਨਹੀਂ ਜ਼ਿਆਦਾ ਪਾਉਂਦੇ, ਜਿਨ੍ਹਾਂ ਨੂੰ ਐਂ ਵੀ ਅੱਜ ਅਸੀਂ ਲੋਕਾਂ ਨੂੰ ਟੇਸਟ ਦੇ ਦਈਏ, ਕੱਲ੍ਹ ਨੂੰ ਅਗਲਾ ਦਵਾਈਆਂ ਦੇ ਪੈਸੇ ਖਰਚੇ। ਇਹ ਚੀਜ਼ ਦਾ ਅਸੀਂ ਜ਼ਿਆਦਾਤਰ ਧਿਆਨ ਰੱਖਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਹਰੀਆਂ ਸਬਜ਼ੀਆਂ ਪਾਉਂਦੇ ਹੈਗੇ।
ਕੀ ਕਹੋਗੇ ਲੋਕਾਂ ਨੂੰ? ਲੋਕਾਂ ਨੂੰ ਕੀ ਕਹੋਗੇ?
ਲੋਕਾਂ ਨੂੰ ਇਹ ਕਹਾਂਗੇ ਇਸ ਕੰਮ ਵੀ ਇੱਕ ਵਾਰ ਸਾਡਾ ਜ਼ਰੂਰ ਸਾਡੇ ਕੋਲ ਵਿਜ਼ਿਟ ਕਰਨ, ਸਾਡੀ ਸਫਾਈ ਦੇਖਣ, ਟੇਸਟ ਦੇਖਣ, ਇਹੀ ਕਹਾਂਗੇ ਜੀ ਅਸੀਂ।
ਬਿਲਕੁਲ ਜੀ, ਭਾਵੇਂ ਕਿ ਸੈਟਅਪ ਬਹੁਤ ਛੋਟਾ ਆ, ਰੇਹੜੀ ਆ, ਪਰ ਰੇਹੜੀ ਕਹਿ ਸਕਦੇ ਆ ਬੰਦ ਆ, ਸ਼ੀਸ਼ੇ ਲੱਗੇ ਹੋਏ ਨੇ, ਜਿਸ ਕਰਕੇ ਕਹਿ ਸਕਦੇ ਆ ਸਫਾਈ, ਮੱਖੀਆਂ ਦਾ ਤੇ ਧੂੜ ਮਿੱਟੀ ਦਾ ਖਾਸ ਪ੍ਰਬੰਧ ਆ। ਤੇ ਬੇਟੀ ਕਹਿ ਰਹੀ ਆ ਕਿ ਜਿਹੋ ਜਿਹਾ ਇੱਕ ਬੇਟੀ ਪਿਓ ਨੂੰ ਬਣਾ ਕੇ ਦਿੰਦੀ ਆ, ਇੱਕ ਭੈਣ ਭਰਾ ਨੂੰ ਬਣਾ ਕੇ ਖਵਾਉਂਦੀ ਆ, ਉਹ ਜਿਹਾ ਟੇਸਟ ਉਹ ਇੱਥੇ ਆ ਕੇ ਦੇਣ ਦੀ ਕੋਸ਼ਿਸ਼ ਕਰ ਰਹੀ ਆ। ਇਸੀ ਕਾਲਜ ਪੜ੍ਹੀ ਆ ਤੇ ਇਸੀ ਕਾਲਜ ਦੇ ਅੱਗੇ ਰੇਹੜੀ ਲਗਾਈ ਆ, ਇਹ ਵੀ ਇੱਕ ਮਾਣ ਵਾਲੀ ਗੱਲ ਹੈ, ਹੋਰਾਂ ਲਈ ਮਿਸਾਲ ਵਾਲੀ ਗੱਲ ਹੈ। ਅੱਜ ਸੈਟਅਪ ਛੋਟਾ ਆ ਪਰ ਉਮੀਦਾਂ ਤੇ ਹੌਸਲੇ ਵੱਡੇ ਆ। ਜਿਹੜੇ ਬੰਦੇ ਦੇ ਹੌਸਲੇ ਵੱਡੇ ਹੋਣ ਨਾ, ਉਮੀਦਾਂ ਵੱਡੀਆਂ ਹੋਣ, ਉਹ ਕੰਮ ਭਾਵੇਂ ਛੋਟਾ ਹੋਵੇ ਤਾਂ ਇੱਕਦਮ ਉਹਨੂੰ ਬੂਰ ਪੈਂਦਾ ਆ। ਤੇ ਪੰਜਾਬੀ ਪੰਜਾਬੀਆਂ ਦਾ ਸਾਥ ਜ਼ਰੂਰ ਦਿੰਦੇ ਨੇ। ਤੇ ਮੈਂ ਵੀ ਰਿਕੁਐਸਟ ਕਰਾਂਗਾ ਕਿ ਮਲੇਰਕੋਟਲਾ ਸਰਕਾਰੀ ਕਾਲਜ ਦੇ ਬਿਲਕੁਲ ਗੇਟ ਨੰਬਰ 2 ਸਬਜ਼ੀ ਮੰਡੀ ਦੇ ਸਾਹਮਣੇ ਇਹ ਬੇਟੀਆਂ, ਇਹ ਦੋਸਤ ਜਿਹੜੀਆਂ ਨੇ, ਇਹ ਆਪਣਾ ਇਹ ਸੈਟਅਪ ਲਗਾਈ ਬੈਠੀਆਂ ਨੇ। ਹਾਲਾ ਭਾਵੇਂ ਬਹੁਤ ਅਸੀਂ ਕਾਫੀ ਟਾਈਮ ਹੋ ਗਿਆ ਖੜੇ ਨੂੰ, ਗਾਹਕ ਵੀ ਕੋਈ ਨਹੀਂ ਆਇਆ। ਅਸੀਂ ਚਾਹੁੰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਘੱਟ ਤੋਂ ਘੱਟ ਇੱਕ ਵਾਰ ਆਪਣੀ ਬੇਟੀ, ਆਪਣੀ ਭੈਣ ਦੇ ਹੱਥ ਦਾ ਕੋਈ ਖਾ ਕੇ ਜ਼ਰੂਰ ਦੇਖੋ, ਪੈਕ ਜ਼ਰੂਰ ਕਰਵਾ ਕੇ ਲੈ ਕੇ ਜਾਓ ਤਾਂ ਜੋ ਤੁਹਾਨੂੰ ਟੇਸਟ ਦਾ ਪਤਾ ਲੱਗੇ। ਹੋਰਾਂ ਲੋਕਾਂ ਕੋਲੋਂ ਵੀ ਖਾਂਦੇ ਆ, ਬਹੁਤ ਸਾਰੇ ਗੰਦਗੀ ਦੇ ਹੱਥ, ਬਹੁਤ ਸਾਰੀਆਂ ਵਾਇਰਲ ਵੀਡੀਓ ਹੁੰਦੀਆਂ ਨੇ, ਬਹੁਤ ਕੁਝ ਦੇਖਦੇ ਆ, ਪਰ ਇੱਕ ਵਾਰ ਇੱਥੇ ਆ ਕੇ ਵੀ ਦੇਖੋ, ਹੌਸਲਾ ਅਫਜ਼ਾਈ ਹੋ ਜਾਏ, ਇੱਕ ਤੁਹਾਡਾ ਸਨਮਾਨ ਹੋਏਗਾ, ਇੱਕ ਮਾਣ ਹੋਏਗਾ ਇਹਨਾਂ ਬੇਟੀਆਂ ਦੇ ਲਈ ਤੁਹਾਡਾ, ਜੇਕਰ ਤੁਸੀਂ ਇੱਥੇ ਆ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਹੋ। 200 ਰੁਪਏ ਦਾ ਮਾਰਕੀਟ 'ਚ ਖਰੀਦਦੇ ਹੋ ਤਾਂ 50 ਰੁਪਏ ਦਾ, ਜੇਕਰ 100 ਦਾ ਇਹਨਾਂ ਕੋਲੋਂ ਖਰੀਦ ਲਓਗੇ ਤਾਂ ਕੋਈ ਘਾਟਾ ਨਹੀਂ ਪੈਂਦਾ, ਪਰ ਹਾਂ ਹੌਸਲਾ ਅਫਜ਼ਾਈ ਜ਼ਰੂਰ ਹੁੰਦੀ ਆ। ਤੇ ਕੁਝ ਲੋਕ ਵੀ ਇੱਥੇ ਬੈਠੇ ਨੇ, ਉਹਨਾਂ ਨਾਲ ਵੀ ਜਿਹੜਾ ਗੱਲ ਕਰ ਲੈਂਦੇ ਆ ਕਿ ਆਖਰਕਾਰ ਕਿਵੇਂ ਦੇਖਦੇ ਨੇ। ਭਾਈ, ਕਿਵੇਂ ਦੇਖਦੇ ਹੋ ਤੁਸੀਂ, ਲੜਕੀਆਂ ਨੇ ਉਸੇ ਕਾਲਜ ਅੱਗੇ ਪੜ੍ਹਦੀਆਂ ਨੇ ਤੇ ਉਸੇ ਕਾਲਜ ਅੱਗੇ ਸੈਟਅਪ ਲਗਾਇਆ ਬਰਗਰ ਦਾ,
ਹਾਂਜੀ, ਪਹਿਲਾਂ ਤਾਂ ਸਾਰਿਆਂ ਤੋਂ ਬਹੁਤ ਵਧੀਆ ਗੱਲ ਹੈ, ਇਹਦੀ ਕੁੜੀ ਦੇ ਮੈਂ ਹੌਸਲਾ ਅਫਜ਼ਾਈ ਕਰਦਾ ਵੀ ਉਸੇ ਕਾਲਜ ਦੇ ਵਿੱਚ ਪੜ੍ਹੀਆਂ ਨੇ, ਉਹਨਾਂ ਦੇ ਮੂਹਰੇ ਰੇਹੜੀ ਲਾਈ ਆ, ਆਪਣੇ ਬੱਚੇ ਘਰੇ ਜਾਂ ਕੰਮ ਕਰਦੇ ਨੇ। ਬਾਹਰਲੇ ਦੇਸ਼ਾਂ ਦੇ ਵਿੱਚ ਵੀ ਜਾ ਕੇ ਕੁੜੀਆਂ ਆਪਣੀਆਂ ਭਾਂਡੇ ਮਾਂਜਦੇ ਨੇ। ਜਿੱਦਾਂ ਕੁੜੀਆਂ ਦਾ ਉਰੇ ਬਹੁਤ ਉੱਚ ਪੱਧਰ 'ਤੇ ਕੰਮ ਆ, ਬਾਹਰੇ ਬਹੁਤ ਹਾਲਤ ਖਸਤਾ ਦੇ ਵਿੱਚ ਬੱਚੇ ਨੇਗੇ ਜਿਹੜੇ ਰੋਜੀ ਰੋਟੀ ਲਈ ਕੰਮ, ਬਹੁਤ ਮਜਬੂਰੀਆਂ ਨੇਗੀਆਂ। ਆਪਾਂ ਬੱਚਿਆਂ ਦਾ ਇਹਨਾਂ ਦਾ ਹੌਸਲਾ ਅਫਜ਼ਾਈ ਵੱਲੋਂ ਇੱਕ ਆਪਾਂ ਜਿਵੇਂ ਘਰੇ ਵੀ ਖਾਣਾ ਲੈ ਕੇ ਜਾਂਦੇ ਹੈਗੇ, ਹੋਰ ਵਿੱਚ 100-200 ਰੁਪਏ ਬੰਦਾ ਖਰਚ ਦਿੰਦਾ ਹੈ। ਜੇ 20-50 ਰੁਪਏ ਲਾ ਕੇ ਬੱਚਿਆਂ ਦਾ ਆਪਾਂ ਸਮਾਨ ਲੈ ਲਾਂਗੇ, ਆਪਣੇ ਬੱਚੇ ਨੇ ਕੋਈ ਘਾਟਾ ਨਹੀਂ ਪੈਂਦਾ। ਪ੍ਰਵਾਸੀ ਮਜ਼ਦੂਰ ਨੇ ਹੋਰ, ਉਹਨਾਂ ਤੋਂ ਵੀ ਕਰਨੀ ਆ। ਉਹਨਾਂ ਦੇਖ ਲਓ ਕਿੰਨਾ ਲਿਬੜੇ ਤਿਬੜੇ ਹੱਥ ਲਾਉਂਦੇ ਨੇਗੇ, ਧੂੜ ਮਿੱਟੀ ਪੈਂਦੀ ਰਹਿੰਦੀ ਉੱਪਰ। 20-50 ਰੁਪਏ ਦਾ ਸਮਾਨ ਆਪਾਂ ਖਾ ਲਾਂਗੇ, ਇੱਕ ਬੱਚਿਆਂ ਦਾ ਹੌਸਲਾ ਅਫਜ਼ਾਈ ਵੀ ਹੋਊ, ਇੱਕ ਇਹਨਾਂ ਦੀ ਹੈਲਪ ਵੀ ਹੋਊ।
ਲੱਗਦਾ ਕਿ ਹੌਸਲੇ ਮਜ਼ਬੂਤ ਨੇ ਉਹਨਾਂ ਦੇ?
ਹੌਸਲੇ ਮਜ਼ਬੂਤ ਨੇ ਜੀ। ਜਿਹੜੇ ਘਰ ਦੀ ਨਿਉ ਮਜ਼ਬੂਤ ਹੈ, ਉਹ ਇਮਾਰਤਾਂ ਬੁਲੰਦ ਹੌਸਲੇ ਦੀ ਜਾਂਦੀਆਂ ਨੇ ਔਰ ਡਿੱਗਦੀਆਂ ਨਹੀਂ ਕਦੇ। ਇਹ ਬੱਚਿਆਂ ਦੇ ਹੌਸਲੇ ਬਹੁਤ ਜ਼ਿਆਦਾ ਨੇ। ਦੇਖੋ, ਉਹਨਾਂ ਨੇ ਉਸੇ ਕਾਲਜ ਦੇ ਮੂਹਰੇ ਰੇਹੜੀ ਲਾਈ ਆ ਔਰ ਜਿਹੜੇ ਵਿਚਾਰੇ ਬੇਰੁਜ਼ਗਾਰ ਬੱਚੇ ਨੇ, ਜਿਵੇਂ ਉਸੇ ਕਾਲਜ 'ਚ ਪੜ੍ਹਿਆ, ਉਸੇ 'ਚ ਦੇਖ ਲਓ ਬੀਏ ਕਰੀ ਵੀ ਆ ਬੇਟਾ ਤੇਰੀ, ਹੈ ਨਾ? ਹਾਂ, ਬੀਏ ਕਰੀ ਵੀ ਹੈਗੀ ਇਹਨਾਂ ਦੀ। ਬਹੁਤ ਵਧੀਆ, ਮੇਰਾ ਵੀ ਸਲੂਟ ਆ ਬਈ ਇਹਨਾਂ ਨੂੰ।
ਬਿਲਕੁਲ, ਬਹੁਤ ਵੱਡੀ ਗੱਲ ਹੈ। ਪਰ ਜੇਕਰ ਇਹ ਹੌਸਲਾ ਕਰ ਸਕਦੀਆਂ ਨੇ ਬੇਟੀਆਂ ਆਪਣੇ ਹੀ ਕਾਲਜ ਅੱਗੇ ਖੜ ਕੇ ਇਹ ਰੇਹੜੀ ਲਗਾਉਣ ਦਾ, ਤਾਂ ਫਿਰ ਤੁਸੀਂ ਹੌਸਲਾ ਕਿਉਂ ਨਹੀਂ ਕਰ ਸਕਦੇ ਇਹਨਾਂ ਦਾ ਹੌਸਲਾ ਵਧਾਉਣ ਦੇ ਲਈ? ਦੇਖਣਾ ਹੋਏਗਾ ਕਿ ਪੰਜਾਬੀ ਜੋ ਦੁਨੀਆ ਤੱਕ ਮਸ਼ਹੂਰ ਨੇ, ਉਹ ਪੰਜਾਬੀ ਹੁਣ ਇਹਨਾਂ ਪੰਜਾਬਣਾਂ ਕੁੜੀਆਂ ਦਾ, ਇਹਨਾਂ ਬੇਟੀਆਂ ਦਾ, ਇਹਨਾਂ ਭੈਣਾਂ ਦਾ ਸਾਥ ਦੇਣ ਲਈ ਕਿੰਨਾ ਕੁ ਹੌਸਲਾ ਵਧਾਉਂਦੇ ਨੇ ਤੇ ਕਿੰਨਾ ਕੁ ਇੱਥੇ ਆਉਂਦੇ ਨੇ, ਇਹ ਵੇਖਣ ਵਾਲੀ ਗੱਲ ਹੋਏਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਸ਼ੇਅਰ ਜ਼ਰੂਰ ਕਰ ਦਿਓ ਤੇ ਇਹਨਾਂ ਦੇ ਹੌਸਲੇ ਨੂੰ ਸਲਾਮ ਕਰਦੇ ਹਾਂ ਤੇ ਕਮੈਂਟ ਜ਼ਰੂਰ ਕਰਿਓ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।